ਕੁਰਾਲੀ ਦੇ ਸ੍ਰੀ ਗੁਰੂ ਰਾਮ ਰਾਏ ਸਕੂਲ ਦੇ ਬੱਚਿਆਂ ਨੇ ਖੇਡਾਂ ਵਿੱਚ ਫੇਰ ਤੋਂ ਮਾਰੀਆਂ ਮੱਲਾਂ। ਤਿੰਨ ਸੌ ਦੇ ਕਰੀਬ ਬੱਚਿਆਂ ਨੇ ਖੇਡ ਮੁਕਾਬਲੇ ਵਿੱਚ ਜਿੱਤੇ ਮੈਡਲ। ਸਵੱਛ ਭਾਰਤ ਅਭਿਆਨ ਦੇ ਤਹਿਤ ਵੀ ਕੁਰਾਲੀ ਦੇ ਇਸ ਸਕੂਲ ਦੇ ਬੱਚਿਆਂ ਨੇ ਮਾਰੀਆਂ ਨੇ ਮੱਲਾਂ। ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਪਹਿਲਾ ਪ੍ਰਾਈਜ਼।
ਇਹ ਸਕੂਲ ਇਸ ਕਰਕੇ ਵੱਖਰਾ ਹੈ ਕਿਉਂਕਿ ਇਹ ਅ, ਸਾਡੀ ਗੱਲ ਨੂੰ ਸੁਣ ਕੇ ਔਰ ਉਸਨੂੰ ਕਰਨਾ ਚਾਹੁੰਦੇ ਨੇ, ਬਹੁਤ ਜਲਦੀ ਕਰਨਾ ਚਾਹੁੰਦੇ ਨੇ, ਸਾਡਾ ਸਾਥ ਦੇ ਰਹੇ ਨੇ ਵੀ ਜੇ ਅ, ਮਤਲਬ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਹੋਏਗਾ ਤਾਂ ਉਹਦੇ ਨਾਲ ਨਾਲ ਇਸ ਸਕੂਲ ਦਾ ਨਾਮ ਵੀ ਅ, ਸ਼ਹਿਰ ਦੇ ਵਿੱਚ ਪਹਿਲੇ ਨੰਬਰ 'ਤੇ ਆਏਗਾ ਜੀ।
ਅਸੀਂ ਅ, ਗੁਰੂ ਰਾਮ ਰਾਏ ਪਬਲਿਕ ਸਕੂਲ ਦੇ ਬੜੇ ਧੰਨਵਾਦੀ ਹਾਂ ਕਿਉਂਕਿ ਇਹ ਸਵੱਛ ਭਾਰਤ ਦੇ ਵਿੱਚ ਸਾਡਾ ਬਹੁਤ ਸਹਿਯੋਗ ਕਰਦੇ ਆ ਇੱਥੋਂ ਦੇ ਬੱਚੇ, ਟੀਚਰ ਵੀ।
ਬਹੁਤ ਖੁਸ਼ੀ ਹੋਈ ਜਾਣ ਕੇ ਕਿ ਛੋਟੇ ਜਿਹੇ ਸਕੂਲ ਨੇ ਐਡੀ ਤਰੱਕੀ ਕਰੀ ਹੈ। ਇਹਦੇ ਵਿੱਚ ਸਟਾਫ ਦਾ ਅਤੇ ਸਪੋਰਟਸ ਟੀਚਰਸ ਦਾ ਬੜਾ ਸਹਿਯੋਗ ਹੈ।
स्वच्छ भारत अभियान के लिए ज़्यादा क्रेडिट जाता है हमारे स्कूल की मंजीत मैम को, क्योंकि क्या है कि इसमें जो बच्चे हैं बहुत ज़्यादा एफर्ट्स लेते हैं।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਕੁਰਾਲੀ ਦੇ ਸ੍ਰੀ ਗੁਰੂ ਰਾਮ ਰਾਏ ਸਕੂਲ ਦੀ ਗੱਲ ਕਰੀਏ ਤਾਂ ਚੰਗੀ ਸਿੱਖਿਆ ਦੇ ਲਈ ਇਹ ਸਕੂਲ ਜਾਣਿਆ ਜਾਂਦਾ ਹੈ। ਜਿੱਥੇ ਕਿ ਚੰਗੀ ਸਕੂਲ ਦੀ ਸਿੱਖਿਆ ਇੱਥੋਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਉੱਥੇ ਹੀ ਬੱਚਿਆਂ ਦੇ ਖੇਡ ਮੁਕਾਬਲੇ ਵੀ ਕਰਵਾਏ ਜਾਂਦੇ ਹਨ, ਜਿਸ ਦੇ ਵਿੱਚ ਤਿੰਨ ਸੌ ਦੇ ਕਰੀਬ ਬੱਚਿਆਂ ਨੇ ਵੱਖ-ਵੱਖ ਖੇਡਾਂ ਮੁਕਾਬਲਿਆਂ ਵਿੱਚ ਪ੍ਰਾਈਜ਼ ਵੀ ਜਿੱਤੇ ਹਨ ਅਤੇ ਬਕਾਇਦਾ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਵੀ ਸਕੂਲ ਨੂੰ ਫਸਟ ਪ੍ਰਾਈਜ਼ ਦਿੱਤਾ ਗਿਆ, ਕਿਉਂਕਿ ਸਵੱਛ ਭਾਰਤ ਅਭਿਆਨ ਦੇ ਤਹਿਤ ਇਹਨੇ ਸਕੂਲ ਦੇ ਬੱਚੇ ਅਤੇ ਅਧਿਆਪਕ ਅਕਸਰ ਪਾਰਟੀਸਪੇਟ ਕਰਦੇ ਨੇ ਅਤੇ ਲੋਕਾਂ ਨੂੰ ਸਵੱਛ ਭਾਰਤ ਅਭਿਆਨ ਦੇ ਲਈ ਮੋਟੀਵੇਟ ਵੀ ਕਰਦੇ ਨੇ। ਕੀ ਕਹਿਣਾ ਹੈ ਨਗਰ ਕੌਂਸਲ ਦੇ ਅਫਸਰਾਂ ਦਾ ਅਤੇ ਸਕੂਲ ਦੀ ਪ੍ਰਿੰਸੀਪਲ ਦਾ ਅਤੇ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
अ, स्वच्छ भारत अभियान के लिए ज़्यादा क्रेडिट जाता है हमारे स्कूल की मंजीत मैम को, क्योंकि क्या है कि इसमें जो बच्चे हैं बहुत ज़्यादा एफर्ट्स लेते हैं, क्लोथ के बैग्स बनाते हैं, प्लास्टिक को हमने डिस्कार्ड किया हुआ है, तो उसके लिए बच्चों को टाइम टू टाइम हम लोग बीच बीच में रैलीज़ करते हैं और इसके लिए हमने नुक्कड़ नाटक इस बार जो शुरू किया है, उसका बहुत ज़्यादा अच्छा इफ़ेक्ट पड़ा है समाज पर। और इसके लिए हम हमेशा, हमारा स्कूल, बच्चे, हम सब तत्पर रहते हैं। ऐसे ही नहीं प्राइज़ मिला फर्स्ट हमें, इसके लिए हमने पूरे साल, पिछले साल हम सेकंड पे थे और इस साल हम फर्स्ट पे पहुंचे हैं बहुत ज़्यादा एफर्ट्स करके। उसके लिए वो जो प्लांट बना है, वहाँ भी बच्चों को हम बार बार लेकर जाते हैं दिखाने के लिए कि हमारे जो कुराली की टीम है वो एमसी क्या क्या कर रहे हैं। उसके लिए उन्हें आगे के लिए नॉलेज भी मिलती है। नहीं, आज स्कूल में हम प्राइस डिस्ट्रीब्यूशन प्रोग्राम किया है हमने छोटा सा एक, जिसमें कि हमने स्वच्छ भारत से जो हमें इनाम मिले थे तीन सौ बच्चों को, वो हमने आज डिस्ट्रीब्यूट किए हैं।
आज स्कूल में क्या क्या प्रोग्राम करवाया गया है?
वहाँ से एमसी से भी टीम आई थी यहाँ पर और गुरु जसपाल जी भी आए हुए हैं आज यहाँ पर। और हम क्या, हमारे स्टेट लेवल पे भी बच्चे पहुँचे हैं और इस बार हमारे काफ़ी सारे मेडल्स, हमें प्राइजेस मिले हैं, क्योंकि हमने एक नए डीपी जो अपॉइंट किए हैं मिस्टर हरविंदर सिंह, उनकी वजह से ये सक्सेसफुल हो पाया है और हैंडबॉल और खो खो की टीम तो हमारी स्टेट लेवल तक भी पहुंची है।
ਸਾਰਿਆਂ ਤੋਂ ਪਹਿਲਾਂ ਜੀ ਮੈਂ ਗੁਰੂ ਰਾਮ ਰਾਏ ਸਕੂਲ ਦੇ ਅ, ਅ, ਅਧਿਆਪਕਾਂ ਦਾ, ਬੱਚਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਜਦੋਂ ਵੀ ਅਸੀਂ ਸਵੱਛ ਭਾਰਤ ਮਿਸ਼ਨ ਦੇ ਤਹਿਤ 'ਤੇ ਕੋਈ ਵੀ ਅਸੀਂ ਪ੍ਰੋਗਰਾਮ ਰੱਖਦੇ ਹਾਂ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਤਾਂ ਅੱਜ ਅਸੀਂ ਇੱਥੇ ਇਹਨਾਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਵਿੱਚ ਆਏ ਹਾਂ, ਕਿਉਂਕਿ ਇਹਨਾਂ ਨੇ ਸਵੱਛ ਭਾਰਤ ਵਿੱਚ ਅ, ਅ, ਸਵੱਛਤਾ ਕੰਪੀਟੀਸ਼ਨ ਐਂਡ ਸਵੱਛਤਾ ਰੈਲੀ ਦੇ ਵਿੱਚ ਭਾਗ ਲਿਆ ਸੀ ਔਰ ਇਹਨਾਂ ਦਾ ਸਕੂਲ ਸਵੱਛਤਾ ਕੰਪੀਟੀਸ਼ਨ ਦੇ ਵਿੱਚ ਫਸਟ ਆਇਆ ਸੀ ਔਰ ਬੱਚਿਆਂ ਨੇ ਬਹੁਤ ਹੀ ਵਧੀਆ ਐਕਟੀਵਿਟੀ 'ਚ।
ਕਿਸ ਤਰ੍ਹਾਂ ਮੋਟੀਵੇਟ ਕਰਦੇ ਹੋ ਜੀ ਲੋਕਾਂ ਨੂੰ ਕੂੜੇ ਬਾਰੇ?
ਪਾਰਟੀਸਪੇਟ ਕੀਤਾ। ਕੂੜੇ ਬਾਰੇ ਸਰ ਸਾਡਾ ਸਭ ਤੋਂ ਪਹਿਲਾ ਮੋਟਿਵ ਬੱਚਿਆਂ ਨਾਲ ਨਾਲ ਹੀ ਹੁੰਦਾ ਹੈ, ਕਿਉਂਕਿ ਅ, ਜਿਹੜੇ ਮਾਂ-ਬਾਪ ਹੁੰਦੇ ਨੇ ਉਹ ਅ, ਬੱਚਿਆਂ ਦੀ ਗੱਲ ਥੋੜ੍ਹਾ ਜਲਦੀ ਅ, ਅ, ਸੁਣਦੇ ਨੇ, ਕਿਉਂਕਿ ਅਸੀਂ ਜਦੋਂ ਸਕੂਲਾਂ ਵਿੱਚ ਆ ਕੇ ਬੱਚਿਆਂ ਨੂੰ ਅਵੇਅਰ ਕਰਦੇ ਹਾਂ ਤਾਂ ਜਿਹੜੇ ਬੱਚੇ ਨੇ ਘਰ ਜਾ ਕੇ ਆਪਣੇ ਮਾਤਾ ਪਿਤਾ ਨਾਲ ਗੱਲ ਕਰਦੇ ਨੇ ਵੀ ਸਾਨੂੰ ਸਕੂਲ ਵਿੱਚ ਇਹ ਦੱਸਿਆ ਗਿਆ ਹੈ। ਇਸ ਤਰੀਕੇ ਨਾਲ ਅਸੀਂ ਆਪਣੇ ਸ਼ਹਿਰ ਨੂੰ ਸਵੱਛ ਕਰਨ ਦੇ ਵਿੱਚ ਆਪਣਾ ਸਕੂਲਾਂ ਦਾ ਬਹੁਤ ਸਾਰਾ ਯੋਗਦਾਨ ਲੈ ਰਹੇ ਹਾਂ।
ਹੋਰ ਸਕੂਲਾਂ 'ਚ ਵੀ ਤੁਸੀਂ ਲਗਾਤਾਰ ਜਾਂਦੇ ਹੋਣੇ ਤੇ ਇਹ ਸਕੂਲ ਕਿਸ ਤਰ੍ਹਾਂ ਵੱਖਰਾ ਹੈ ਜੀ?
ਇਹ ਸਕੂਲ ਇਸ ਕਰਕੇ ਵੱਖਰਾ ਹੈ ਕਿਉਂਕਿ ਇਹ ਅ, ਸਾਡੀ ਗੱਲ ਨੂੰ ਸੁਣ ਕੇ ਔਰ ਉਸਨੂੰ ਕਰਨਾ ਚਾਹੁੰਦੇ ਨੇ, ਬਹੁਤ ਜਲਦੀ ਕਰਨਾ ਚਾਹੁੰਦੇ ਨੇ, ਸਾਡਾ ਸਾਥ ਦੇ ਰਹੇ ਨੇ ਵੀ ਜੇ ਅ, ਮਤਲਬ ਕਿ ਸਾਡਾ ਸ਼ਹਿਰ ਸਾਫ਼ ਸੁਥਰਾ ਹੋਏਗਾ ਤਾਂ ਉਹਦੇ ਨਾਲ ਨਾਲ ਇਸ ਸਕੂਲ ਦਾ ਨਾਮ ਵੀ ਅ, ਸ਼ਹਿਰ ਦੇ ਵਿੱਚ ਪਹਿਲੇ ਨੰਬਰ 'ਤੇ ਆਏਗਾ ਜੀ।
ਕੀ ਅਪੀਲ ਕਰਦੇ ਹੋ ਮੈਡਮ ਆਖਰ 'ਚ ਲੋਕਾਂ ਨੂੰ ਜੀ?
ਸਾਡੀ ਅਪੀਲ ਇਹੀ ਹੈ ਜੀ, ਅਸੀਂ ਤਾਂ ਜਿੱਦਾਂ ਡਿਊਟੀ ਕਰ ਰਹੇ ਹਾਂ, ਸਾ ਅਸੀਂ ਤਾਂ ਇੱਕ ਸੁਨੇਹਾ ਹੀ ਦੇ ਰਹੇ ਹਾਂ, ਪਰ ਕਰਨਾ ਤਾਂ ਸ਼ਹਿਰ ਵਾਸੀਆਂ ਨੇ ਆ। ਇਸ ਕਰਕੇ ਅਸੀਂ ਇਹੀ ਕਹਾਂਗੇ ਕਿ ਉਹ ਆਪਣੇ ਘਰ ਦਾ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਰੱਖਣ, ਪਲਾਸਟਿਕ ਦੀ ਵਰਤੋਂ ਨਾ ਕਰਨ, ਨਗਰ ਕੌਂਸਲ ਕੁਰਾਲੀ ਦੀ ਟੀਮ ਦਾ ਸਾਥ ਦੇਣ ਤਾਂ ਅ, ਕੁਰਾਲੀ ਨੂੰ ਸਾਫ਼ ਸੁਥਰਾ ਅਤੇ ਸਵੱਛ ਬਣਾਇਆ ਜਾ ਸਕੇ। ਧੰਨਵਾਦ ਜੀ।
ਸਰ, ਗੁਰੂ ਰਾਮ ਰਾਏ ਸਕੂਲ ਦੇ ਬੱਚਿਆਂ ਨੇ ਇਸ ਵਾਰ ਫੇਰ ਖੇਡਾਂ ਵਿੱਚ ਕਾਫੀ ਮੱਲਾਂ ਮਾਰੀਆਂ ਨੇ, ਸਰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੋਈ ਜਾਣ ਕੇ ਕਿ ਛੋਟੇ ਜਿਹੇ ਸਕੂਲ ਨੇ ਐਡੀ ਤਰੱਕੀ ਕਰੀ ਹੈ। ਇਹਦੇ ਵਿੱਚ ਸਟਾਫ ਦਾ ਅਤੇ ਸਪੋਰਟਸ ਟੀਚਰਸ ਦਾ ਬੜਾ ਸਹਿਯੋਗ ਹੈ। ਬਹੁਤ ਖੁਸ਼ੀ ਹੋਈ ਕਿ ਪਿੰਡਾਂ ਦੇ ਬੱਚੇ ਆ ਕੇ ਸ਼ਹਿਰਾਂ ਦੇ ਬੱਚਿਆਂ ਨੂੰ ਕੰਪੀਟ ਕਰਦੇ ਹੈ ਅਤੇ ਇਹ ਇੱਦਾਂ ਹੀ ਚੱਲਦੇ ਰਹੇਗਾ ਜੀ। ਇੱਕ ਸਪੋਰਟਸ ਇੱਕ ਬਹੁਤ ਜ਼ਰੂਰੀ ਚੀਜ਼ ਹੈ ਜਿਹਦੇ ਨਾਲ ਬੱਚੇ ਬਿਜ਼ੀ ਰਹਿੰਦੇ ਹੈ। ਮੈਂ ਦੇਖਿਆ ਬਾਹਰ ਕਿ ਉਹ ਬੱਚੇ ਕੋਈ ਸਵੀਮਿੰਗ 'ਤੇ ਜਾ ਰਿਹਾ, ਕੋਈ ਬਾਸਕਟਬਾਲ ਦੀ ਟ੍ਰੇਨਿੰਗ 'ਤੇ ਜਾ ਰਿਹਾ, ਕੋਈ ਫੁੱਟਬਾਲ ਦੀ ਟ੍ਰੇਨਿੰਗ 'ਤੇ ਜਾ ਰਿਹਾ। ਜੇ ਐਸਾ ਹੋ ਜਾਵੇ ਨਾ ਤਾਂ ਬੱਚਿਆਂ ਨੂੰ ਕੋਈ ਐਸਾ ਡਰੱਗਸ ਵੱਲ ਧਿਆਨ ਹੀ ਨਹੀਂ ਜਾਏਗਾ। ਇਹ ਬਹੁਤ ਜ਼ਰੂਰੀ ਹੈ ਔਰ ਇਹਨੂੰ ਹੋਰ ਚੱਕਣਾ ਚਾਹੀਦਾ। ਬਹੁਤ ਸਕੂਲ ਦੇ ਅਸੀਂ ਮੈਂ ਰਿਣੀ ਹੈ ਕਿ ਉਹਨਾਂ ਨੇ ਇਹ ਉਪਰਾਲਾ ਕਰਿਆ ਔਰ ਇਹ ਉਪਲਬਧੀਆਂ ਹਾਸਲ ਕੀਤੀਆਂ।
ਅ ਸਰ ਸਰ, ਖਿ- ਖਿਡਾਰੀ ਤਾਂ ਬਣਦਾ ਜੇਕਰ ਕੋਚ ਵਧੀਆ ਤਜਰਬੇਕਾਰ ਹੋਵੇ। ਸਕੂਲ ਕੋਲ ਇੱਕ ਵਧੀਆ ਕੋਚ ਹੈ, ਕੀ ਕਹਿਣਾ ਚਾਹੁੰਦੇ ਹੋ ਸਰ ਇਸ ਬਾਰੇ?
ਬਹੁਤ ਖੁਸ਼ੀ ਦੀ ਗੱਲ ਹੈ ਔਰ ਉਹ ਇਹ ਮੈਨੂੰ ਪਤਾ ਲੱਗਿਆ ਕਿ ਵੀ ਉਹ ਬਗੈਰ ਕੁਛ ਲਿਆ ਆਪਣੇ ਸੈਲਫਲੈਸਲੀ ਕੰਮ ਕਰਦੇ ਹੈ। ਸ਼ਾਮ ਨੂੰ ਉਹ ਉਹਨਾਂ ਕੋਲ ਸੱਤਰ ਅੱਸੀ ਬੱਚੇ ਆਉਂਦੇ ਨੇ ਔਰ ਉਹ ਵੀ ਵੱਧਦੇ ਜਾਣਗੇ, ਬੱਚਿਆਂ ਨੂੰ ਸ਼ੌਕ ਪੈਦਾ ਹੁੰਦਾ ਜਾਊਗਾ। ਮੈਂ ਇਹਨਾਂ ਦੀ ਸਪੋਰਟਸ ਟੀਚਰ ਸਾਹਿਬ ਦੀ ਬਹੁਤ ਬੜੀ ਮੁਬਾਰਕਬਾਦ ਦਿੰਦਾ ਔਰ ਸ਼ਾਬਾਸ਼ ਕਹਿੰਦਾ।
ਗੁਰੂ ਰਾਮ ਰਾਏ ਸਕੂਲ ਦੇ ਵਿੱਚ ਅੱਜ ਬੱਚਿਆਂ ਨੂੰ ਉਪਹਾਰ ਦਿੱਤੇ ਗਏ ਨੇ ਜਿਨ੍ਹਾਂ ਨੇ ਖੇਡਾਂ ਵਿੱਚ ਨਾਮ ਰੋਸ਼ਨ ਕੀਤਾ ਹੈ। ਅ, ਸਰ ਕੀ ਕਹਿਣਾ ਚਾਹੁੰਦੇ ਹੋ?
Sports is a part of education. ਜੇਕਰ ਬੱਚੇ ਦੀ ਆਲ ਰਾਊਂਡ ਡਿਵੈਲਪਮੈਂਟ ਕਰਨੀ ਚਾਹੁੰਦੇ ਹੋ ਤਾਂ ਸਪੋਰਟਸ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ sound mind in a sound body, ਇੱਕ ਚੰਗੇ ਸਰੀਰ ਵਿੱਚ ਹੀ ਚੰਗਾ ਦਿਮਾਗ ਰਹਿ ਸਕਦਾ। ਸੋ ਇਸ ਸਕੂਲ ਨੇ ਬਹੁਤ ਵੱਡੀ ਉਪਲਬਧੀ ਕੀਤੀ ਹੈ ਅਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਮਨਜੀਤ ਕੌਰ ਅਤੇ ਕੋਚ ਸਾਹਿਬ ਦਾ ਅਤੇ ਮੈਡਮ ਪ੍ਰਿੰਸੀਪਲ ਦਾ, ਜਿਨ੍ਹਾਂ ਨੇ ਇਹ ਐਡਾ ਵੱਡਾ ਉਪਰਾਲਾ ਕੀਤਾ ਅਤੇ ਇੱਕ ਛੋਟੇ ਜਿਹੇ ਸਕੂਲ ਨੂੰ ਕੁਰਾਲੀ ਦੇ ਨਕਸ਼ੇ 'ਤੇ ਲਿਆਂਦਾ ਅਤੇ ਸਪੋਰਟਸ ਦੇ ਖੇਤਰ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਕੀਤੀਆਂ ਨੇ। ਤਿੰਨ ਸੌ ਦੇ ਕਰੀਬ ਬੱਚਾ ਪੰਜਾਬ ਸਕੂਲ ਖੇਡਾਂ ਦੇ ਵਿੱਚ ਇਹਨਾਂ ਦਾ, ਜਿਨ੍ਹਾਂ ਨੇ ਉਪਲਬਧੀਆਂ ਕੀਤੀਆਂ ਨੇ। ਇੱਕ ਬੱਚਾ ਜਿਹੜਾ ਇਹਨਾਂ ਦੇ ਸਕੂਲ ਦਾ ਨੈਸ਼ਨਲ ਖੇਡਿਆ। ਸੋ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਸਕੂਲ ਦੇ ਲਈ।
ਸਵੱਛ ਭਾਰਤ ਅਭਿਆਨ 'ਚ ਵੀ ਸਰ ਪਹਿਲਾ ਪ੍ਰਾਈਜ਼ ਮਿਲਿਆ ਸਕੂਲ ਨੂੰ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂ, ਸਵੱਛ ਭਾਰਤ, ਦੇਖੋ, ਸਫਾਈ ਜਿਹੜੀ ਹੈ, ਕਲੀਨਲੀਨੈਸ is best, ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਰੀਰਕ ਤੌਰ 'ਤੇ ਸਵਸਥ ਤਾਂ ਹੀ ਰਹਿ ਸਕਦੇ ਹਾਂ ਜੇ ਸਾਡਾ ਆਲਾ ਦੁਆਲਾ ਸਾਫ਼ ਹੋਏਗਾ। ਸੋ ਬੱਚਿਆਂ ਨੂੰ ਇਹਦੀ ਟ੍ਰੇਨਿੰਗ ਦੇਣੀ ਬੜੀ ਜ਼ਰੂਰੀ ਸੀ। ਸੋ ਸਕੂਲ ਨੇ ਇੱਕ ਬਹੁਤ ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈ ਅਤੇ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਸਵੱਛ ਭਾਰਤ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਜੋ ਯੋਗਦਾਨ ਪਾਇਆ, ਉਹਦੇ ਲਈ ਸਕੂਲ ਜਿਹੜਾ ਧੰਨਵਾਦ ਦਾ ਪਾਤਰ ਹੈ।
ਮੈਂ ਸਕੂਲ ਦੇ ਵਿੱਚ ਕੀ ਪ੍ਰੋਗਰਾਮ ਕਰਾਇਆ ਗਿਆ, ਜਾਣਕਾਰੀ ਦਿਓ।
ਸਰ, ਆਹ ਸਾਡੇ ਸਕੂਲ ਦੇ ਵਿੱਚ ਜਿਹੜਾ ਹੈ ਸਪੋਰਟਸ ਸਪੋਰਟਸ ਦੇ ਪ੍ਰਾਈਜ਼ ਡਿਸਟਰੀਬਿਊਸ਼ਨ ਅਤੇ ਸਵੱਛਤਾ ਅਭਿਆਨ ਦੇ ਜਿਹੜੇ ਹੈ ਬੱਚਿਆਂ ਦੇ ਪ੍ਰਾਈਜ਼ ਸੀਗੇ, ਕਮੇਟੀ ਵੱਲੋਂ ਮਿਲੇ ਵੇ, ਉਹਨਾਂ ਦਾ ਡਿਸਟਰੀਬਿਊਸ਼ਨ।
ਤੇ ਹੋਰ ਕੀ ਕੀ ਸਟੇਜ ਤੇ ਪ੍ਰੋਗਰਾਮ ਕਰਿਆ ਗਿਆ ਬੱਚਿਆਂ ਨੂੰ?
ਸਰ, ਅਸੀਂ ਜਿਹੜਾ ਹੈਗਾ ਇਸ ਸਮੇਂ ਇਹੀ ਪ੍ਰੋਗਰਾਮ ਕੀਤੇ ਨੇ ਬੱਚਿਆਂ ਦੇ ਜਿਹੜੇ ਹੈਗੇ। ਸਾਡੀ ਮਿਊਨਸੀਪਲ ਕਮੇਟੀ ਤੋਂ ਜਿਹੜੀ ਸਵੱਛ ਭਾਰਤ ਅਭਿਆਨ ਦੀ ਟੀਮ ਹੈ ਅਤੇ ਸਾਡੇ ਤਨਵੀਰ ਹੋਟਲ ਦੇ ਜਿਹੜੇ ਓਨਰਸ ਨੇ ਗੁਰਜਸਪਾਲ ਸਿੰਘ ਜੀ, ਜੋ ਲਾਇਰ ਨੇ, ਅਤੇ ਮਾਸਟਰ ਗੁਰਮੁਖ ਸਿੰਘ, ਜੋ ਇਹ ਨਾਮੀ ਸ਼ਖਸੀਅਤ ਨੇ ਕੁਰਾਲੀ ਦੀਆਂ, ਅਤੇ ਅਸੀਂ ਉਹਨਾਂ ਨੇ ਆ ਕੇ ਬੱਚਿਆਂ ਨੂੰ ਜਿਹੜਾ ਹੈਗਾ ਹੈ ਪ੍ਰਾਈਜ਼ ਡਿਸਟਰੀਬਿਊਸ਼ਨ ਕੀਤਾ ਹੈ ਅਤੇ ਬੱਚਿਆਂ ਨੂੰ ਜਿਹੜਾ ਮੋਟੀਵੇਟ ਕੀਤਾ ਹੈ ਸਵੱਛਤਾ ਅਭਿਆਨ ਦੀ ਟੀਮ ਨੇ। ਅਤੇ ਅਰੁਣ ਸਰ ਜਿਹੜੇ ਹੈਗੇ ਆ ਸਾਡੇ ਮੀਡੀਆ ਇੰਚਾਰਜ ਨੇ, ਉਹ ਵੀ ਹਰ ਟਾਈਮ ਸਾਡੇ ਲਈ ਅਵੇਲੇਬਲ ਨੇ, ਅੱਜ ਉਹ ਵੀ ਨੇ, ਅਤੇ ਅਸੀਂ ਉਹਨਾਂ ਦਾ ਤਹਿ ਦਿਲੋਂ, ਸਾਰੇ ਜਿਹੜੇ ਮੈਂਬਰਸ ਆਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਨੇਮ ਕੀ ਹੈ ਤੇ ਕਿਹੜੇ ਸਕੂਲ ਦੇ ਤੁਸੀਂ ਕੋਚ ਹੋ ਤੇ ਬੱਚਿਆਂ ਨੂੰ ਅੱਜ ਉਪਹਾਰ ਦਿੱਤੇ ਗਏ ਨੇ, ਕਿੰਨੇ ਕੁ ਬੱਚਿਆਂ ਨੇ ਪ੍ਰਾਈਜ਼ ਜਿੱਤੇ ਹੈ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਰਠੌਰ ਹੈ ਅਤੇ ਮੈਂ ਸ਼੍ਰੀ ਗੁਰੂ ਰਾਮ ਰਾਏ ਸਕੂਲ 'ਚ ਐਜ਼ ਏ ਕੋਚ ਜੋਬ ਕਰ ਰਿਹਾ। ਸਾਡੇ ਕੋਲ ਚਾਰ ਇਵੈਂਟ ਚੱਲਦੇ ਨੇ ਜੀ ਗਰਾਊਂਡ 'ਚ, ਹੈਂਡਬਾਲ, ਫੁੱਟਬਾਲ, ਖੋ ਖੋ ਅਤੇ ਐਥਲੈਟਿਕ। ਅਤੇ ਸਾਡੇ ਓਵਰਆਲ ਸਾਰੇ ਇਵੈਂਟਾਂ ਦੇ ਮਿਲਾ ਕੇ ਜ਼ੋਨ ਪੱਧਰ ਤੋਂ ਲੈ ਕੇ ਸਟੇਟ ਪੱਧਰ ਤੱਕ ਟੋਟਲ ਦੋ ਸੌ ਤੀਹ ਮੈਡਲ ਨੇ ਜੀ ਸਾਡੇ ਸਕੂਲ ਦੇ। ਉਹਦੇ ਵਿੱਚ ਇੱਕ ਸਾਡਾ ਨੈਸ਼ਨਲ 'ਚ ਮੈਡਲ ਹੈ, ਉਹ ਕੱਲ੍ਹ ਹੀ ਡਿਕਲੇਅਰ ਹੋਇਆ। ਅੰਡਰ ਫੋਰਟੀਨ ਸਾਡਾ ਇੱਕ ਮੁੰਡਾ ਅਰਜੁਨ ਕੱਲ੍ਹ ਖੇਡ ਕੇ ਆਇਆ, ਅੰਡਰ ਫੋਰਟੀਨ 'ਚ ਨੈਸ਼ਨਲ ਦਾ ਬ੍ਰੌਂਜ਼ ਮੈਡਲ ਹੈ ਜੀ।
ਕੀ ਕਿਸ ਤਰ੍ਹਾਂ ਕੋਚਿੰਗ ਦਿੰਦੇ ਹੋ ਸਰ? ਕਿਉਂਕਿ ਕੋਚ ਕਾਫੀ ਜ਼ਿਆਦਾ ਹੈ, ਪਰ ਟ੍ਰੇਨਿੰਗ ਦੇਣੀ ਸਭ ਤੋਂ ਔਖੀ ਹੁੰਦੀ ਬੱਚਿਆਂ ਨੂੰ।
ਸਰ, ਮੈਂ ਪਹਿਲਾਂ ਆਰਮੀ 'ਚ ਰਿਹਾ, ਐਕਸਪੀਰੀਅੰਸ ਹੀ ਇੰਨਾ ਕਿ ਸਪੋਰਟਸ ਕੋਟੇ 'ਚ ਹੀ ਰਹੇ ਹਾਂ। ਉੱਥੇ ਆਰਮੀ 'ਚ ਵੀ ਸੱਤ ਸਾਲ ਮੈਂ ਐਜ਼ ਏ ਕੋਚ ਰਿਹਾ ਅਤੇ ਉਸ ਦੇ ਬੇਸ 'ਤੇ ਆਪਾਂ ਕੋਚਿੰਗ ਦਿੰਦੇ ਹਾਂ।
ਬੱਚਿਓ, ਅਸੀਂ ਗੁਰੂ ਰਾਮ ਰਾਏ ਪਬਲਿਕ ਸਕੂਲ ਦੇ ਬੜੇ ਧੰਨਵਾਦੀ ਹਾਂ, ਕਿਉਂਕਿ ਸਵੱਛ ਭਾਰਤ ਦੇ ਵਿੱਚ ਸਾਡਾ ਬਹੁਤ ਸਹਿਯੋਗ ਕਰਦੇ ਆ ਇੱਥੋਂ ਦੇ ਬੱਚੇ, ਟੀਚਰ ਵੀ। ਕੋਈ ਵੀ ਅਸੀਂ ਸਵੱਛ ਭਾਰਤ ਨਾਲ ਰਿਲੇਟਡ ਕੋਈ ਰੈਲੀ ਜਾਂ ਕੁਛ ਵੀ ਕਰਦੇ ਹਾਂ ਤਾਂ ਇਹ ਸਕੂਲ ਦੇ ਬੱਚੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਅਤੇ ਕੁਰਾਲੀ ਵਾਸੀਆਂ ਨੂੰ ਸਵੱਛ ਭਾਰਤ ਲਈ, ਗਿੱਲੇ ਸੁੱਕੇ ਕੂੜੇ ਲਈ ਅਵੇਅਰ ਕਰਨ ਲਈ ਮੋਟੀਵੇਟ ਕਰਦੇ ਆ। Thank you ਜੀ।
Thank you, sir.